ਦਾ ਕਿਸੇ ਪ੍ਰਕਾਰ ਦਾ ਉਸ ਵਿਆਹ ਵਾਲੇ ਦਿਨ ਉਹਨੂੰ ਦੁੱਖ ਹੀ ਨਹੀਂ, ਚਾਅ ਹੀ ਬੜਾ। ਪਰ ਜਦੋਂ ਘਰ ਦੇ ਅੰਦਰ ਗ੍ਰਹਿਸਤ ਸ਼ੁਰੂ ਹੋ ਜਾਂਦਾ, ਉਸ ਤੋਂ ਬਾਅਦ ਕਲੇਸ਼ ਤੇ ਲੜਾਈਆਂ ਝਗੜੇ ਸ਼ੁਰੂ, ਦੁੱਖ ਆ ਗਿਆ ਨਾ, ਸਦੀਵੀ ਰਹਿਣ ਵਾਲਾ ਅਨੰਤ ਹੀ ਨਹੀਂ ਨਾ। ਉਸ ਤੋਂ ਬਾਅਦ ਫਿਰ ਸਭ ਕੁਝ ਚੱਲਣ ਲੱਗ ਪਿਆ। ਹਜ਼ੂਰ ਪਾਤਸ਼ਾਹ ਜੀ ਕਹਿੰਦੇ ਆ, ਜਦੋਂ ਗੁਰੂ ਦੀ ਗੱਲ ਨੂੰ ਇਨਸਾਨ ਸੁਣ ਲਏਗਾ ਨਾ, ਖੇਮ, ਖੇਮ ਦਾ ਅਰਥ ਹੁੰਦਾ ਅਟਲ ਸੁੱਖ, ਜਿਹੜਾ ਇੱਕ ਵਾਰ ਮਿਲ ਜਾਏ ਤੇ ਪਰਤ ਕੇ ਉਹ ਸੁੱਖ ਉਹਨੂੰ ਨਾ ਅੰਦਰੋਂ ਗਵਾਚੇ, ਉਹ ਅੰਦਰੋਂ ਨਾ ਖਤਮ ਹੋਵੇ, ਸਦੀਵੀ ਰਹਿਣ ਵਾਲਾ ਜੀ। ਅਬਿਨਾਸ਼ੀ ਖੇਮ ਚਾਹੈ ਜੇ ਨਾਨਕ ਸਦਾ ਸਿਮਰਨ ਨਾਰਾਇਣ। ਜੇ ਗੁਰੂ ਦੀ ਗੱਲ ਤੂੰ ਮਨ ਕਰਕੇ ਸੁਣ ਲਏਗਾ, ਤੈਨੂੰ ਖੇਮ ਮਿਲ ਜਾਏਗਾ, ਸਦੀਵੀ ਰਹਿਣ ਵਾਲਾ ਤੈਨੂੰ ਸੁੱਖ ਮਿਲ ਜਾਏਗਾ। ਤੇ ਉਹ ਸੁੱਖ ਗੁਰੂ ਦੇ ਕੋਲੋਂ ਮਿਲਿਆ ਕਦੇ ਦੁੱਖ ਵਿੱਚ ਬਦਲੇਗਾ ਨਹੀਂ, ਦੁੱਖ ਵਿੱਚ ਤਬਦੀਲ ਨਹੀਂ ਹੋਏਗਾ। ਤੇਰੇ ਸਾਹਮਣੇ ਚਾਹੇ ਆਰੇ ਦੇ ਦੰਦੇ ਹੋਣ, ਤੇਰੇ ਸਾਹਮਣੇ ਚਾਹੇ ਤਿੱਖੀਆਂ ਤਲਵਾਰਾਂ ਹੋਣ, ਤੇਰੇ ਸਾਹਮਣੇ ਚਾਹੇ ਖੰਜਰ ਹੋਵੇ, ਤੇਰੇ ਸਾਹਮਣੇ ਤੱਤੀ ਦੇਗ ਹੋਵੇ, ਤੱਤੀ ਲੋਅ ਹੋਵੇ, ਜਿਸ ਵੀ ਪ੍ਰਕਾਰ ਦਾ ਤੇਰੇ ਸਾਹਮਣੇ ਕੋਈ ਬਾਹਰ ਮੁਖੀ ਦਿਸਣ ਵਾਲਾ ਵੱਡੇ ਤੋਂ ਵੱਡਾ ਦੁੱਖ ਵੀ ਹੋਵੇ, ਤੇਰੇ ਅੰਦਰ ਦਾ ਸੁੱਖ ਇਹਨਾਂ ਵਿੱਚੋਂ ਕੋਈ ਵੀ ਖੋਹ ਨਹੀਂ ਸਕੇਗਾ ਜੀ। ਅਟਲ ਸਦੀਵੀ ਰਹਿਣ ਵਾਲਾ ਸੁੱਖ ਤੈਨੂੰ ਗੁਰੂ ਦੀ ਗੱਲ ਮਨ ਕਰਕੇ ਸੁਣਨ ਦੇ ਨਾਲ ਮਿਲ ਜਾਏਗਾ ਜੀ। ਜਿਨ੍ਹਾਂ ਨੇ ਸੁਣੀ, ਉਹਨਾਂ ਨੂੰ ਉਹ ਸੁੱਖ ਮਿਲ ਗਿਆ ਜੀ। ਉਹ ਸੁੱਖ ਉਹਦੇ ਤੋਂ ਨਹੀਂ ਖੋਹ ਸਕੇ ਜੀ। ਸ਼ਾਂਤ, ਸ਼ਾਂਤ ਦਾ ਅਰਥ ਹੁੰਦਾ ਮਨ ਦਾ ਟਿਕਾ, ਮਨ ਦੀ ਭਟਕਣਾ ਮੁੱਕ ਜਾਣੀ। ਤੇਰੇ ਮਨ ਵਿੱਚ ਟਿਕਾ ਆ ਜਾਏਗਾ, ਮਨ ਵਿੱਚ ਸ਼ਾਂਤੀ ਆ ਜਾਏਗੀ। ਤੇ ਸਾਡਾ ਮਨ ਨਾ ਟਿਕਣ ਦਾ ਕਾਰਨ ਹੀ ਇਹ ਵੇ ਕਿਉਂਕਿ ਸਾਡੇ ਮਨ ਵਿੱਚ ਸ਼ਾਂਤੀ ਨਹੀਂ ਰਹਿੰਦੀ ਜੀ। ਜਦੋਂ ਅੰਦਰ ਸਬਰ ਤੇ ਸੰਤੋਖ ਨਹੀਂ ਨਾ, ਉਦੋਂ ਮਨ ਫਿਰ ਭਟਕਦਾ, ਮਨ ਭੱਜਦਾ। ਤ੍ਰਿਸ਼ਨਾ ਦੇ ਅਧੀਨ, ਲਾਲਸਾ ਦੇ ਅਧੀਨ ਮਨ ਦਸਾਂ ਦਿਸ਼ਾਵਾਂ ਵਾਲੇ ਪਾਸੇ ਦੌੜਦਾ ਤੇ ਭੱਜਦਾ ਜੀ। ਸਾਹਿਬ ਜੀ ਕਹਿੰਦੇ ਸ਼ਾਂਤੀ ਤੇਰੇ ਮਨ ਵਿੱਚ ਆ ਜਾਏਗੀ, ਤੇਰੇ ਮਨ ਵਿੱਚ ਟਿਕਾ ਆ ਜਾਏਗਾ। ਜੇ ਨਾਮ ਜਪਣ ਬੈਠਾ ਹੈ, ਮਨ ਟਿਕ ਕੇ ਜਪਣ ਲੱਗ ਪਏਗਾ। ਬਾਣੀ ਪੜ੍ਹਨ ਬੈਠਾ ਹੈ, ਮਨ ਟਿਕ ਕੇ ਉਸ ਬਾਣੀ ਵਿੱਚ ਜੁੜਿਆ ਰਹੇਗਾ। ਤੇ ਜੇ ਕੋਈ ਵੀ ਧਰਮ ਦਾ ਕਾਰਜ ਕਰਨਾ ਹੈ, ਉਹਦੇ ਵਿੱਚ ਤੇਰਾ ਮਨ ਹਾਜ਼ਰ ਹੋਏਗਾ ਜੀ। ਨਹੀਂ ਤੇ ਅਕਸਰ ਇਹ ਸਮੱਸਿਆ ਸਭ ਦੀ ਹੈ ਜੀ। ਨਾਮ ਜਪਣ ਬਹਿੰਦੇ ਹਾਂ, ਮਨ ਨਹੀਂ ਟਿਕਦਾ। ਬਾਣੀ ਪੜ੍ਹਨ ਬਹਿੰਦੇ ਹਾਂ, ਮਨ ਨਹੀਂ ਟਿਕਦਾ। ਜਦੋਂ ਤੁਹਾਡਾ ਕਿਸੇ ਵੀ ਕਾਰਜ ਵਿੱਚ ਮਨ ਟਿਕ ਗਿਆ ਨਾ, ਉਹ ਚੀਜ਼ ਦਾ ਤੁਹਾਨੂੰ ਰਸ ਆਉਣ ਲੱਗ ਪੈਣਾ ਜੀ।
ਬਾਣੀ ਦਾ ਰਸ ਤੁਹਾਨੂੰ ਉਸ ਦਿਨ ਆਏਗਾ ਜਿਸ ਦਿਨ ਤੁਹਾਡਾ ਮਨ ਉਸ ਬਾਣੀ ਦੇ ਰਸ ਵਿੱਚ ਟਿਕ ਗਿਆ। ਫਿਰ ਪੜ੍ਹਨ ਦਾ ਵੀ ਆਨੰਦ ਆਏਗਾ ਤੇ ਉਸ ਬਾਣੀ ਨੂੰ ਉਚਾਰਨ ਦਾ ਵੀ ਆਨੰਦ ਆਏਗਾ ਜੀ। ਮਨ ਦਾ ਟਿਕਾਅ ਸਭ ਤੋਂ ਜ਼ਰੂਰੀ ਹੈ ਜੀ। ਕੋਈ ਵੀ ਸਟੇਜ ਤੇ ਪ੍ਰਚਾਰਕ ਜਾਂ ਕੀਰਤਨੀ ਸਾਹਿਬ, ਕੋਈ ਵੀ ਸਟੇਜ ਉੱਤੇ ਕਾਰਜ ਕੀਤਾ ਜਾਂਦਾ ਹੈ, ਜਿੰਨਾ ਚਿਰ ਮਨ ਦਾ ਟਿਕਾਅ ਨਹੀਂ ਨਾ, ਓਨਾ ਚਿਰ ਕੁਝ ਨਹੀਂ ਹੋ ਸਕਦਾ ਜੀ। ਆਪਾਂ ਕਈ ਵਾਰ ਕਹਿ ਦਿੰਦੇ ਹਾਂ ਆਨੰਦ ਰਸ ਬਹੁਤ, ਉਹਦਾ ਕਾਰਨ ਹੀ ਹੁੰਦਾ ਜੀ ਮਨ ਦਾ ਟਿਕਾਅ ਅੰਦਰ ਇੰਨਾ ਕੁ ਕਿਸੇ ਦਾ ਬਣ ਜਾਂਦਾ ਹੈ। ਉਸ ਅੰਦਰ ਦੇ ਟਿਕੇ ਹੋਏ ਮਨ ਵਿੱਚ ਜਦੋਂ ਜ਼ਬਾਨ ਤੋਂ ਸਤਿਗੁਰੂ ਦੀ ਸਿਫਤ ਸਲਾਹ ਹੁੰਦੀ ਹੈ ਤੇ ਸੁਣਨ ਵਾਲੇ ਦੇ ਮਨ ਅੰਦਰ ਵੀ ਅਸਰ ਕਰਦੀ ਹੈ। ਮਨ ਦਾ ਟਿਕਾਅ ਸਤਿਗੁਰੂ ਜੀ ਕਹਿੰਦੇ ਸ਼ਾਂਤ ਹੋ ਜਾਏਗਾ, ਤੇਰਾ ਮਨ ਅੰਦਰ ਟਿਕ ਜਾਏਗਾ ਜੀ। ਰਿੱਧ, ਰਿੱਧ ਦਾ ਅਰਥ ਹੁੰਦਾ ਥੋੜ੍ਹੀ ਚੀਜ਼ ਨੂੰ ਯਾਦ ਹੀ ਕਰ ਲੈਣਾ ਜੀ। ਜੇ ਕੋਈ ਪਦਾਰਥ ਬਣਾਇਆ ਥੋੜ੍ਹਾ ਹੈ ਤੇ ਛਕਣ ਵਾਲੇ ਜ਼ਿਆਦੇ ਆ, ਉਹਨਾਂ ਸਾਰਿਆਂ ਦੇ ਅੰਦਰ ਉਸ ਪਦਾਰਥ ਨੂੰ ਵੰਡ ਦੇਣਾ ਤੇ ਫਿਰ ਵੀ ਉਹ ਪਦਾਰਥ ਵਧਿਆ ਰਹਿਣਾ ਜੀ। ਇਹ ਰਿੱਧ ਹੈ ਜੀ, ਜਿਹੜੀ ਥੋੜ੍ਹੀ ਚੀਜ਼ ਨੂੰ ਵੱਡਿਆਂ ਜ਼ਿਆਦਾ ਕਰਨ ਦੀ ਜਿਹੜੀ ਚੀਜ਼ ਹੈ ਉਹ ਮਿਲ ਜਾਂਦੀ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਾ, ਇਹ ਜੋਗੀ ਲੋਕ ਸਮਾਧੀਆਂ ਲਾ ਲਾ ਕੇ ਹਾਸਲ ਕਰਦੇ ਰਹੇ ਜੀ। ਪਰ ਸਤਿਗੁਰੂ ਦੀ ਬਾਣੀ ਕਹਿੰਦੀ ਜੇ ਕੋਈ ਇਨਸਾਨ ਗੁਰੂ ਦੀ ਗੱਲ ਨੂੰ ਧਿਆਨ ਨਾਲ ਸੁਣਨ ਲੱਗ ਪਵੇ, ਉਹਨੂੰ ਜੋਗੀਆਂ ਵਾਲੀਆਂ ਸਮਾਧੀਆਂ ਲਾਉਣ ਦੀ ਲੋੜ ਨਹੀਂ। ਇਹ ਸਾਰੀਆਂ ਚੀਜ਼ਾਂ ਤੁਹਾਨੂੰ ਉਸ ਗੁਰੂ ਦੀ ਗੱਲ ਸੁਣਨ ਵਿੱਚੋਂ ਮਿਲ ਜਾਣੀਆਂ ਨੇ। ਰਿੱਧ ਭਾਵ ਕਿ ਥੋੜ੍ਹੀ ਚੀਜ਼ ਨੂੰ ਯਾਦੀ ਕਿਵੇਂ ਕਰਨਾ ਹੈ, ਯਾਦਿਆਂ ਵਿੱਚ ਥੋੜ੍ਹੀ ਚੀਜ਼ ਨੂੰ ਕਿਵੇਂ ਵਰਤਾਣਾ ਹੈ ਤੇ ਫਿਰ ਵੀ ਉਸ ਚੀਜ਼ ਨੂੰ ਕਿਵੇਂ ਬਚਾ ਲੈਣਾ ਜੀ। ਇਹ ਬੰਦਗੀ ਵਾਲੇ ਦੇ ਕੋਲ ਸਭ ਤੋਂ ਵੱਡੀ ਤਾਕਤ ਤੇ ਪਾਵਰ ਹੁੰਦੀ ਹੈ ਜੀ। ਸਾਡਾ ਇਤਿਹਾਸ ਅੱਜ ਵੀ ਇਸ ਗੱਲ ਦੀ ਗਵਾਹੀ ਭਰਦਾ ਜੀ। ਪਟਨਾ ਸਾਹਿਬ ਦੇ ਇਲਾਕੇ ਵਿੱਚ, ਬਿਹਾਰ ਵਿੱਚ ਇੱਕ ਨਗਰ ਪੈਂਦਾ ਦਾਨਾਪੁਰ। ਉੱਥੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ ਅਸਥਾਨ ਹੈ ਜੀ, ਹਾਂਡੀ ਵਾਲੀ ਸੰਗਤ ਦੇ ਨਾਂ ਤੇ। ਜਿਨ੍ਹਾਂ ਨੇ ਦਰਸ਼ਨ ਕੀਤੇ ਆ ਉਹ ਜਾਣਦੇ ਆ ਜੀ। ਉਹ ਅੱਜ ਵੀ ਸਾਡਾ ਸਥਾਨ ਹੈ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਯਾਦ ਵਿੱਚ। ਗੁਰੂ ਦੇ ਉੱਥੇ ਚਰਨ ਪਏ ਜੀ। ਹਾਂਡੀ ਵਾਲੀ ਸੰਗਤ ਉੱਥੇ ਗੁਰਦੁਆਰੇ ਦਾ ਨਾਂ ਕਿਉਂ ਬਣਿਆ ਜੀ? ਉੱਥੇ ਇੱਕ ਬਿਰਧ ਮਾਈ ਰਹਿੰਦੀ ਸੀ ਜੀ, ਜਿਹੜੀ ਲੰਮੇ ਸਮੇਂ ਤੋਂ ਅਰਦਾਸ ਕਰਦੀ ਸੀ ਵੀ ਗੁਰੂ ਦੇ ਚਰਨਾਂ ਵਿੱਚ, ਦਾਤਾ ਮੈਂ ਆਪਣੀ ਕਿਰਤ ਕਮਾਈ ਵਿੱਚੋਂ ਤੁਹਾਡੇ ਲਈ ਕੁਝ ਭੋਜਨ ਤਿਆਰ ਕਰਕੇ ਤੁਹਾਨੂੰ ਛਕਾਉਣਾ ਚਾਹੁੰਦੀ ਹਾਂ, ਤੇ ਕਿਰਪਾ ਕਰੋ ਮੇਰੀ ਇਹ ਭਾਵਨਾ ਤੁਹਾਡੇ ਘਰ ਵਿੱਚ ਕਬੂਲ ਹੋ ਜਾਏ ਜੀ। ਸਤਿਗੁਰੂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਗਏ ਜੀ ਤੇ ਸੰਗਤ ਕਾਫੀ ਨਾਲ ਸੀ ਜੀ।
ਤੇ ਉਸ ਬਿਰਧ ਮਾਈ ਔਰਤ ਦੇ ਘਰ ਵਿੱਚ ਸਤਿਗੁਰੂ ਨੇ ਚਰਨ ਪਾਏ ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕਹਿੰਦੇ, ਮਾਈ, ਸਾਡਾ ਬੜਾ ਚਿੱਤ ਕਰਦਾ ਹੈ ਖਿਚੜੀ ਤੇਰੇ ਘਰ ਦੀ ਅਸੀਂ ਖਾਈਏ, ਤੁਸੀਂ ਬਣਾਓ ਹਾਂਡੀ ਵਿੱਚ, ਅਸੀਂ ਛਕੀਏ। ਹੁਣ ਉਹ ਵਿਚਾਰੀ ਮਾਤੜ ਸਾਥੀ ਸੀ, ਉਹਨੇ ਤੇ ਓਨਾ ਕੁ ਰਾਸ਼ਨ ਖਿਚੜੀ ਦਾ ਜੋੜਿਆ ਹੋਇਆ ਸੀ ਜਿੰਨਾ ਕੁ ਗੁਰੂ ਨੇ ਛਕਣਾ। ਉਹ ਹੱਥ ਜੋੜ ਕੇ ਸਾਹਮਣੇ ਖਲੋ ਗਈ, ਦਾਤਾ, ਜਿੰਨੀ ਸੰਗਤ ਏ ਇੰਨੀ ਜੋਗੀ ਮੈਂ ਤੇ ਨਹੀਂ ਹੈ, ਮੇਰੇ ਕੋਲ ਇੰਨੀ ਪੂੰਜੀ ਨਹੀਂ ਕਿ ਮੈਂ ਤੁਹਾਡੇ ਨਾਲ ਜਿੰਨੀ ਸੰਗਤ ਆਈ ਏ ਤੇ ਉਹ ਸਾਰੀ ਸੰਗਤ ਨੂੰ ਖਿਚੜੀ ਬਣਾ ਕੇ ਛਕਾਵਾਂ। ਮੈਂ ਤੇ ਮਾਤੜ ਸਾਧਣ ਆਂ, ਗਰੀਬਣ ਆਂ, ਤੇ ਅੰਦਰ ਦੀ ਭਾਵਨਾ ਜ਼ਾਹਰ ਕਰਕੇ ਤੁਹਾਨੂੰ ਯਾਦ ਕਰਦੀ ਸੀ। ਖਿਚੜੀ ਤੇ ਜਿੰਨੀ ਕੁ ਮੈਂ ਤਿਆਰ ਕਰ ਸਕਦੀ ਹਾਂ, ਉਹ ਤੇ ਕੇਵਲ ਤੁਸੀਂ ਛਕ ਸਕਦੇ ਹੋ ਜਾਂ ਇੱਕ ਦੋ ਸਿੱਖ ਹੋਰ ਛਕੇਗਾ, ਤੇ ਬਾਕੀ ਸੰਗਤ ਦੀ ਸੇਵਾ ਅਧੂਰੀ ਰਹਿ ਜਾਣੀ ਹੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕਹਿੰਦੇ, ਤੁਸੀਂ ਜਿੰਨਾ ਵੀ ਰਾਸ਼ਨ ਤੁਹਾਡੇ ਕੋਲ ਹੈ ਨਾ, ਤੁਸੀਂ ਹਾਂਡੀ ਵਿੱਚ ਪਾ ਕੇ ਰਿੰਨ੍ਹ ਕੇ ਤੇ ਉਹ ਹਾਂਡੀ ਸਾਡੇ ਕੋਲ ਲੈ ਆਓ। ਉਹਨੇ ਹੁਕਮ ਮੰਨਿਆ ਜੀ। ਹਾਂਡੀ ਵਿੱਚ ਉਹਨੇ ਖਿਚੜੀ ਰਿੰਨ੍ਹੀ, ਥੋੜ੍ਹੀ ਜਿਹੀ ਚੌਲ ਸਨ, ਉਹਨੇ ਖਿਚੜੀ ਰਿੰਨ੍ਹ ਕੇ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਕੋਲ ਲੈ ਆਂਦੀ ਤੇ ਹਜ਼ੂਰ ਪਾਤਸ਼ਾਹ ਜੀ ਕਹਿੰਦੇ, ਹੁਣ ਵਰਤਾਵੇ ਅਸੀਂ ਬਣਾਂਗੇ ਜੀ। ਜਿੰਨੀ ਸੰਗਤ ਸੀ ਉਸ ਮਾਈ ਦੇ ਘਰ ਵਿੱਚ, ਹਜ਼ੂਰ ਪਾਤਸ਼ਾਹ ਨੇ ਸਾਰੀ ਸੰਗਤ ਨੂੰ ਪੰਗਤ ਵਿੱਚ ਬਿਠਾਇਆ ਤੇ ਸਾਡਾ ਇਤਿਹਾਸ ਕਹਿੰਦਾ ਹੈ, ਉੱਥੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਆਪ ਵਰਤਾਵੇ ਬਣ ਗਏ ਜੀ। ਸੰਗਤ ਸਾਰੀ ਬੈਠੀ ਹੈ ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਸੰਗਤ ਵਿੱਚ ਖਿਚੜੀ ਵਰਤਾਈ ਜੀ। ਜਿੰਨੀ ਮਾਈ ਨੇ ਖਿਚੜੀ ਰਿੰਨ੍ਹੀ ਸੀ ਨਾ, ਸਾਰੀ ਸੰਗਤ ਵਿੱਚ ਖਿਚੜੀ ਵਰਤਾ ਕੇ ਓਨੀ ਖਿਚੜੀ ਫਿਰ ਮਾਈ ਦੇ ਹੱਥ ਵਿੱਚ ਪਕੜਾ ਦਿੱਤੀ ਉਹ ਹਾਂਡੀ। ਇੰਨੀ ਸੰਗਤ ਹੋਰ ਰਹੇ ਤੇ ਤਾਂ ਵੀ ਨਹੀਂ ਮੁੱਕਦੀ, ਤੂੰ ਕਹਿੰਦੀ ਹੈ ਹੀ ਕੋਈ ਨਹੀਂ, ਬੜਾ ਕੁਝ। ਉੱਥੇ ਰਿੱਧੀ ਵਰਤੀ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ। ਥੋੜ੍ਹੀ ਚੀਜ਼ ਨੂੰ ਵੀ ਜ਼ਿਆਦਿਆਂ ਵਿੱਚ ਕਿਵੇਂ ਵਰਤਾਇਆ ਜਾਂਦਾ ਹੈ, ਇਹ ਦਾਤਾਂ ਸਤਿਗੁਰੂ ਦੇ ਨਾਲ ਜੁੜਨ ਵਾਲੇ ਨੂੰ ਹਾਸਲ ਹੋ ਜਾਂਦੀਆਂ ਨੇ। ਉੱਥੇ ਅੱਜ ਵੀ ਸਾਡਾ ਅਸਥਾਨ ਬਣਿਆ ਜੀ ਹਾਂਡੀ ਵਾਲੀ ਸੰਗਤ ਦੇ ਨਾਂ ਤੇ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ ਅਸਥਾਨ ਹੈ, ਜਿਸ ਹਾਂਡੀ ਵਿੱਚ ਉਸ ਮਾਈ ਨੇ ਖਿਚੜੀ ਰਿੰਨ੍ਹੀ ਸੀ। ਸਾਡਾ ਇਤਿਹਾਸ ਕਹਿੰਦਾ, ਦਾਸ ਨੇ ਦਰਸ਼ਨ ਨਹੀਂ ਕੀਤੇ, ਇਤਿਹਾਸ ਜੋ ਸਾਡਾ ਕਹਿੰਦਾ, ਜੇ ਸ਼ਾਇਦ ਕਿਸੇ ਨੇ ਦਰਸ਼ਨ ਕੀਤੇ ਹੋਣ ਉਸ ਹਾਂਡੀ ਦੇ, ਉਹ ਜ਼ਰੂਰ ਦੱਸੇ ਜੀ। ਕਹਿੰਦੇ ਨੇ ਅੱਜ ਵੀ ਉਹ ਹਾਂਡੀ ਉੱਥੇ ਦਰਸ਼ਨਾਂ ਦੇ ਲਈ ਮੌਜੂਦ ਹੈ, ਜਿਹਦੇ ਵਿੱਚ ਖਿਚੜੀ ਰਿੰਨ੍ਹੀ ਗਈ ਤੇ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਵਰਤਾਵੇ ਬਣ ਕੇ ਵਰਤਾਂਦੇ ਆ ਤੇ ਮਾਈ ਦੇ ਹੱਥ ਵਿੱਚ ਖਿਚੜੀ ਦੀ ਹਾਂਡੀ ਪਕੜਾਂਦੇ ਆ। ਤੇ ਜਦੋਂ ਉਹ ਖਿਚੜੀ ਵੱਲ ਹਾਂਡੀ ਵਿੱਚ ਝਾਤ ਮਾਰ ਕੇ ਵੇਂਹਦੀ ਏ, ਓਨੀ ਹਜੇ ਹੋਰ ਪਈ ਜਿੰਨੀ ਉਹਨੇ ਰਿੰਨ੍ਹੀ ਸੀ ਜੀ।
ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਝੁਕ ਗਈ ਜੀ, ਮੱਥਾ ਟੇਕਿਆ ਉਹਨੇ। ਕਹਿੰਦੀ ਹੈ, ਸਤਿਗੁਰੂ, ਮੈਂ ਗੁਰੂ ਦੀਆਂ ਏਡੀਆਂ ਵੱਡੀਆਂ ਰਹਿਮਤਾਂ ਤੋਂ ਅਣਜਾਣ ਸਾਂ। ਮੈਂ ਕੇਵਲ ਆਪਣੀ ਸਿਆਣਪ ਦੇ ਆਧਾਰ ਤੇ ਗੱਲ ਕਹੀ ਕਿ ਮੇਰੇ ਕੋਲ ਇੰਨੀ ਪੂੰਜੀ ਕਿੱਥੋਂ, ਪਰ ਸਤਿਗੁਰੂ, ਜੇ ਤੁਸੀਂ ਕਰਨ ਤੇ ਆਓ ਤੇ ਬਹੁਤ ਕੁਝ ਕਰ ਸਕਦੇ ਹੋ ਜੀ। ਇਹ ਆਪਾਂ ਸੁਖਮਨੀ ਸਾਹਿਬ ਦੇ ਪਹਿਲੀ ਅਸ਼ਟਪਦੀ ਦੇ ਵਿੱਚ ਸ਼ਬਦ ਸਾਂਝੇ ਵੀ ਕਰਕੇ ਆਏ ਨਾ, ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ। ਪ੍ਰਮਾਤਮਾ ਦਾ ਸਿਮਰਨ ਜਿਨ੍ਹਾਂ ਦੇ ਕੋਲ ਏ, ਉਹਨਾਂ ਕੋਲ ਰਿੱਧੀਆਂ ਸਿੱਧੀਆਂ ਤੇ ਨੌ ਨਿਧੀਆਂ, ਸਾਰਾ ਸਾਰਾ ਕੁਝ ਆ ਜਾਂਦਾ ਹੈ, ਹਾਸਲ ਹੋ ਜਾਂਦਾ ਜੀ। ਦਿੱਲੀ ਦੀ ਧਰਤੀ ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜਦੋਂ ਪਿੰਜਰੇ ਵਿੱਚ ਕੈਦ ਸੀ ਨਾ, ਉਹਨਾਂ ਨੇ ਕੈਦ ਕੀਤਾ ਹੋਇਆ ਸੀ, ਪਰ ਜਦੋਂ ਰਾਤ ਪੈਂਦੀ ਸੀ, ਸਤਿਗੁਰੂ ਉਸ ਪਿੰਜਰੇ ਵਿੱਚੋਂ ਬਾਹਰ ਜਾ ਕੇ ਸਿੱਖਾਂ ਦੇ ਘਰ ਵਿੱਚ ਜਾ ਦਰਸ਼ਨ ਦਿੰਦੇ ਹੁੰਦੇ ਸੀ। ਜਦੋਂ ਇਹ ਖਬਰ ਘੁੰਮਣੀ ਤੇ ਸਤਿਗੁਰੂ ਸਾਡੇ ਘਰ ਬੈਠੇ ਆ, ਦੂਜੇ ਕਹਿਣਾ ਸਾਡੇ ਘਰ ਵੀ ਆਏ ਸੀ। ਉਹਨਾਂ ਸਵੇਰੇ ਜਾ ਕੇ ਵੇਖਣਾ, ਤਾਲਾ ਉਸੇ ਤਰ੍ਹਾਂ ਵੱਜਾ, ਤਾਲਾ ਟੁੱਟਾ ਕੋਈ ਨਹੀਂ, ਪਿੰਜਰੇ ਵਿੱਚ ਸਤਿਗੁਰੂ ਜੀ ਬੈਠੇ ਆ, ਘਰਾਂ ਵਿੱਚ ਕਿਵੇਂ ਜਾਂਦੇ? ਪਰ ਉਹਨਾਂ ਨੂੰ ਥੋੜ੍ਹਾ ਪਤਾ ਹੈ ਕਿ ਜਿਹਨੂੰ ਅਸੀਂ ਕੇਵਲ ਸਰੀਰ ਸਮਝਦੇ ਹਾਂ, ਉਹ ਇਕੱਲਾ ਸਰੀਰ ਨਹੀਂ, ਉਹ ਤੇ ਪ੍ਰਮਾਤਮਾ ਦਾ ਨੂਰ ਹੈ ਜੀ। ਇਹ ਹਜ਼ੂਰ ਪਾਤਸ਼ਾਹ ਜੀ ਕਹਿੰਦੇ, ਜੋ ਇਨਸਾਨ ਗੁਰੂ ਦੀ ਗੱਲ ਨੂੰ ਧਿਆਨ ਨਾਲ, ਮਨ ਨਾਲ ਸੁਣ ਲੈਂਦਾ ਨਾ, ਉਹਦੇ ਕੋਲ ਸਦੀਵੀ ਰਹਿਣ ਵਾਲਾ ਸੁੱਖ ਆ ਜਾਂਦਾ ਹੈ, ਉਹਦੇ ਕੋਲ ਮਨ ਦੀ ਸ਼ਾਂਤੀ ਤੇ ਮਨ ਦਾ ਟਿਕਾਅ ਆ ਜਾਂਦਾ ਹੈ। ਰਿੱਧ, ਉਹਦੇ ਕੋਲ ਰਿੱਧੀਆਂ ਆ ਜਾਂਦੀਆਂ ਨੇ, ਭਾਵ ਕਿ ਥੋੜ੍ਹੀ ਚੀਜ਼ ਨੂੰ ਜ਼ਿਆਦਾ ਕਰਨ ਦੀ ਤਾਕਤ ਆ ਜਾਂਦੀ ਹੈ। ਨਵ ਨਿਧ, ਨੌ ਨਿਧੀਆਂ। ਨੌ ਨਿਧੀਆਂ ਦਾ ਮਤਲਬ ਹੁੰਦਾ ਹੈ ਜਿਹਦੇ ਵਿੱਚ ਸਾਰੀਆਂ ਹਰੇਕ ਕਿਸਮ ਦੀਆਂ ਕਰਾਮਾਤਾਂ ਹੁੰਦੀਆਂ ਨੇ। ਸਰੀਰ ਨੂੰ ਲਹਿਦਾ ਲਹਿਦਾ ਵੀ ਕਰ ਲੈਣਾ, ਪੰਜਾਂ ਤੱਤਾਂ ਦੇ ਅੰਦਰ ਵੀ ਸਰੀਰ ਨੂੰ ਸਮਾ ਲੈਣਾ। ਅਚਲ ਬਟਾਲਾ ਦੀ ਧਰਤੀ ਤੇ ਇਹ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਜਿਹੜੇ ਸਿੱਧ ਰਹਿਣ ਵਾਲੇ ਸੀ ਨਾ, ਉਹਨਾਂ ਦੀ ਬਹਿਸ ਹੋਈ। ਸਤਿਗੁਰੂ ਗੁਰੂ ਨਾਨਕ ਸਾਹਿਬ ਉਦੋਂ ਆਮ ਗ੍ਰਹਿਸਤੀ ਵਾਲੇ ਕੱਪੜੇ ਪਾ ਕੇ ਗਏ ਸੀ। ਉਹ ਕਹਿੰਦਾ, ਬਾਬਾ, ਅਸੀਂ ਨਹੀਂ ਮੰਨਦੇ ਹੁਣ ਤੁਹਾਡੇ ਕੋਲ ਇਹ ਸਭ ਕੁਝ। ਤੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਚਲੋ ਆਪਾਂ ਇੱਕ ਖੇਡ ਖੇਡਦੇ ਹਾਂ, ਜਿੰਨੀ ਕੁ ਤੁਹਾਡੇ ਕੋਲ ਸਮਰੱਥ ਹੈ ਨਾ, ਜਿਸ ਥਾਂ ਤੇ ਤੁਸੀਂ ਲੁਕ ਸਕਦੇ ਹੋ ਲੁਕੋ, ਤੇ ਮੈਂ ਤੁਹਾਨੂੰ ਸਾਰਿਆਂ ਨੂੰ ਲੱਭਾਂਗਾ। ਉਹ ਸਿੱਧ ਜਿੰਨੀ ਕੁ ਉਹਨਾਂ ਦੇ ਕੋਲ ਕਰਾਮਾਤ ਸੀ, ਉਹਦੇ ਆਧਾਰ ਤੇ ਕੋਈ ਪਤਾਲ ਵਿੱਚ ਚਲਾ ਗਿਆ, ਕੋਈ ਅਸਮਾਨ ਵਿੱਚ, ਕੋਈ ਗਗਨ ਵਿੱਚ, ਹਰੇਕ ਥਾਂ ਤੇ ਉਹ ਆਪਣੇ ਆਪ ਨੂੰ ਛੁਪਾ ਕੇ ਬਹਿ ਗਏ। ਸਤਿਗੁਰੂ ਗੁਰੂ ਨਾਨਕ ਸਾਹਿਬ ਨੇ ਬਸ ਇੱਕ ਛਿਨ ਲਾਇਆ, ਉਹਨਾਂ ਸਾਰਿਆਂ ਨੂੰ ਜਿੱਥੇ ਜਿੱਥੇ ਲੁਕੇ ਸੀ, ਉਹਨਾਂ ਸਾਰਿਆਂ ਨੂੰ ਇਕੱਠਿਆਂ ਕਰਕੇ ਤੇ ਇੱਕੋ ਜਗ੍ਹਾ ਤੇ ਲਿਆ ਖੜ੍ਹੇ ਕੀਤਾ ਜੀ। ਬਾਬਾ ਨਾਨਕ ਕਹਿੰਦੇ ਨੇ, ਫਿਰ ਇੱਕ ਕੰਮ ਕਰੋ, ਅਸੀਂ ਲੁਕਨੇ ਆਂ ਤੇ ਤੁਸੀਂ ਸਾਨੂੰ ਲੱਭਿਆ ਜੇ। ਤੇ ਨਾਲ ਗੁਰੂ ਨਾਨਕ ਸਾਹਿਬ ਜੀ ਫਿਰ ਢੰਗ ਵਰਤ ਕੇ ਆਏ ਜੀ, ਜੇ ਤੁਸੀਂ ਨਾ ਲੱਭ ਸਕੇ, ਇੱਕ ਕੰਮ ਕਰਿਆ ਜੇ, ਇੱਕ ਟਕਾ ਅੱਗੇ ਰੱਖ ਕੇ ਅਰਦਾਸ ਕਰਿਆ ਜੇ, ਅਸੀਂ ਹਾਜ਼ਰ ਹੋ ਜਾਵਾਂਗੇ। ਨਾਲ ਗੁਰੂ ਨਾਨਕ ਸਾਹਿਬ ਨੇ ਅਸੀਂ ਕਿਵੇਂ ਪ੍ਰਗਟ ਹੋਵਾਂਗੇ ਢੰਗ ਵੀ ਦੱਸਿਆ ਜੀ। ਨਵ ਨਿਧੀ ਦੀ ਮੈਂ ਗੱਲ ਕਰ ਰਿਹਾ ਵਾਂ ਕਿ ਨੌ ਨਿਧੀਆਂ ਜਿਹਦੇ ਵਿੱਚ ਹਰੇਕ ਕਿਸਮ ਦੀਆਂ ਕਰਾਮਾਤਾਂ ਆ ਜਾਂਦੀਆਂ ਨੇ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਛੁਪੇ ਜੀ, ਇਹ ਸਾਰੇ ਸਿੱਧ ਜ਼ੋਰ ਲਾ ਕੇ ਥੱਕ ਗਏ ਸੀ, ਬਾਬਾ ਨਾਨਕ ਨੂੰ ਲੱਭ ਨਹੀਂ ਸੀ ਸਕੇ ਜੀ। ਜਦੋਂ ਹਾਰ ਗਏ ਨਾ, ਹੰਭ ਗਏ, ਤੇ ਜਿਹੜੀ ਜੁਗਤੀ ਗੁਰੂ ਨਾਨਕ ਸਾਹਿਬ ਜੀ ਦੱਸ ਕੇ ਗਏ ਸੀ, ਇਹਨਾਂ ਉਹ ਜੁਗਤੀ ਵਰਤੀ ਜੀ। ਇੱਕ ਟਕਾ ਇਹਨਾਂ ਰੱਖ ਕੇ ਤੇ ਅਰਦਾਸ ਕੀਤੀ। ਇਹ ਗੁਰੂ ਸਾਹਿਬਾਨਾਂ ਦੇ ਸਮੇਂ ਤੋਂ ਵੀ ਤੇ ਸਾਡੀ ਪੰਥਕ ਰਹਿਤ ਦੇ ਅੰਦਰ ਵੀ ਮਰਿਆਦਾ ਜੀ। ਜਦੋਂ ਵੀ ਸਿੱਖ ਅਰਦਾਸ ਕਰਾਉਂਦਾ, ਅੱਜ ਵੀ ਆਪਾਂ ਵੇਖਦੇ ਹਾਂ, ਅਰਦਾਸ ਭੇਟਾ ਦਿੱਤੀ ਜਾਂਦੀ ਹੈ ਜੀ। ਇਹ ਗੁਰੂ ਸਾਹਿਬਾਨਾਂ ਦੇ ਸਮੇਂ ਤੋਂ ਸਤਿਗੁਰੂ ਨੇ ਰੀਤ ਬਣਾਈ ਹੈ ਕਿ ਅਰਦਾਸ ਜਦੋਂ ਵੀ ਕਿਸੇ ਨੇ ਕਰਾਣੀ ਹੈ, ਜੋ ਵੀ ਕਿਸੇ ਦੀ ਸਮਰੱਥ ਹੈ ਨਾ, ਉਹਦੇ ਆਧਾਰ ਤੇ ਉਹ ਅਰਦਾਸ ਭੇਟਾ ਜ਼ਰੂਰ ਦੇਵੇ ਜੀ। ਉਦੋਂ ਗੁਰੂ ਸਾਹਿਬਾਂ ਨੇ ਇੱਕ ਟਕਾ ਬੰਨ੍ਹਿਆ। ਇਸ ਲਈ ਅੱਜ ਵੀ ਜਦੋਂ ਵੀ ਤੁਸੀਂ ਅਰਦਾਸ ਕਰਾਉਂਦੇ ਹੋ, ਹਰੇਕ ਆਪੋ ਆਪਣੀ ਭਾਵਨਾ ਦੇ ਆਧਾਰ ਤੇ ਜਿੰਨੀ ਕੁ ਕਿਸੇ ਦੀ ਜੇਬ ਹੈ, ਉਹਦੇ ਆਧਾਰ ਤੇ ਅਰਦਾਸ ਭੇਟਾ ਦਿੰਦਾ ਜੀ। ਇਹ ਪੰਥਕ ਰਹਿਤ ਮਰਿਆਦਾ ਵਿੱਚ ਵੀ ਹੈ ਤੇ ਗੁਰੂ ਸਾਹਿਬਾਨਾਂ ਦੇ ਸਮੇਂ ਤੋਂ ਵੀ ਇਹ ਰੀਤ ਗੁਰੂ ਸਾਹਿਬਾਨਾਂ ਨੇ ਚਲਾਈ ਜੀ। ਬਾਬਾ ਨਾਨਕ ਨੇ ਇੱਕ ਟਕਾ ਰੱਖ ਕੇ ਤੁਸੀਂ ਅਰਦਾਸ ਕਰਿਆ ਜੇ, ਅਸੀਂ ਹਾਜ਼ਰ ਹੋ ਜਾਵਾਂਗੇ। ਉਹਨਾਂ ਅਰਦਾਸ ਕੀਤੀ ਜੀ, ਬਾਬਾ ਅਸੀਂ ਨਹੀਂ ਤੁਹਾਨੂੰ ਲੱਭ ਸਕਦੇ, ਕਿਰਪਾ ਕਰੋ ਤੁਸੀਂ ਪ੍ਰਗਟ ਹੋਵੋ। ਬਾਬਾ ਗੁਰੂ ਨਾਨਕ ਸਾਹਿਬ ਜੀ ਉਸੇ ਵਕਤ ਪ੍ਰਗਟ ਹੋ ਗਏ ਜੀ। ਜਦੋਂ ਸਤਿਗੁਰੂ ਪ੍ਰਗਟ ਹੋਏ, ਫਿਰ ਉਹ ਪੁੱਛਦੇ ਆ ਕਿ ਅਸੀਂ ਲੱਭ ਲੱਭ ਕੇ ਥੱਕ ਗਏ ਤੇ ਤੁਸੀਂ ਸਾਨੂੰ ਲੱਭੇ ਨਹੀਂ, ਤੇ ਲੁਕੇ ਕਿੱਥੇ ਸੀ? ਅਸੀਂ ਤੇ ਕੋਈ ਪਤਾਲ, ਕੋਈ ਥੱਲੇ ਧਰਤੀ ਵਾਲਾ, ਕੋਈ ਅਸਮਾਨ, ਕੋਈ ਜਗ੍ਹਾ ਛੱਡੀ ਨਹੀਂ, ਪਰ ਅਸੀਂ ਤੁਹਾਨੂੰ ਲੱਭ ਕਿਉਂ ਨਹੀਂ ਸਕੇ? ਗੁਰੂ ਨਾਨਕ ਸਾਹਿਬ ਜੀ ਕਹਿੰਦੇ ਤੁਸੀਂ ਲੱਭ ਕਿਵੇਂ ਸਾਨੂੰ ਸਕਦੇ? ਜਿਹੜੇ ਪੰਜ ਤੱਤਾਂ ਤੋਂ ਸਰੀਰ ਬਣਿਆ, ਅਸੀਂ ਆਪਣੇ ਆਪ ਨੂੰ ਉਹਨਾਂ ਪੰਜਾਂ ਤੱਤਾਂ ਵਿੱਚ ਸਮਾ ਲਿਆ ਸੀ। ਪਾਂਚ ਤੱਤ ਕੋ ਤਨ ਰਚਿਓ, ਜਾਨੋ ਚਤੁਰ ਸੁਜਾਨ। ਜਿਹੜਾ ਸਾਡਾ ਸਰੀਰ ਹੈ ਨਾ, ਧਰਤੀ, ਅਸਮਾਨ, ਪਾਣੀ, ਅੱਗ, ਹਵਾ, ਇਹਨਾਂ ਪੰਜ ਤੱਤਾਂ ਦਾ ਬਣਿਆ ਜੀ। ਜਿਹਦੇ ਕੋਲ ਨਵ ਨਿਧੀ ਹੁੰਦੀ ਹੈ ਨਾ, ਉਹ ਆਪਣੇ ਸਰੀਰ ਨੂੰ ਇਹਨਾਂ ਪੰਜਾਂ ਤੱਤਾਂ ਵਿੱਚ ਲੀਨ ਕਰ ਲੈਂਦਾ ਹੈ। ਉਹ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਤੁਸੀਂ ਪਤਾਲਾਂ ਨੂੰ ਲੱਭਦੇ ਰਹੇ, ਅਸੀਂ ਤੇ ਪੰਜ ਤੱਤਾਂ ਵਿੱਚ ਸਮਾਏ ਹੋਏ ਸੀ, ਤੁਸੀਂ ਕਿਵੇਂ ਲੱਭ ਸਕਦੇ ਸੀ?
ਉਹਨਾਂ ਸਿੱਧਾਂ ਨੂੰ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਝੁਕਣਾ ਪਿਆ ਤੇ ਇਹ ਗੱਲ ਬਟਾਲਾ ਸਾਹਿਬ ਦੀ ਧਰਤੀ ਦੇ ਉੱਤੇ ਕਹਿਣੀ ਪਈ, ਧੰਨ ਸਿੱਧ ਬੋਲਣ ਸ਼ੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ ਬਾਬਾ, ਤੂੰ ਬੇਸ਼ੱਕ ਗ੍ਰਸਤੀਆਂ ਵਾਲੇ ਤਨ ਉੱਤੇ ਕੱਪੜੇ ਪਾ ਲਏ ਆ, ਪਰ ਸਾਡੇ ਨਾਲੋਂ ਤੇਰੇ ਕੋਲ ਕਮਾਈ ਬਹੁਤ ਵੱਡੀ ਹੈ ਜੀ। ਸਿੱਧਾਂ ਨੇ ਬਾਬਾ ਨਾਨਕ ਨੂੰ ਕਿਹਾ, ਤੁਸੀਂ ਬਹੁਤ ਵੱਡੇ ਹੋ, ਕਮਾਈ ਵਿੱਚ ਸਾਡੇ ਤੋਂ ਅੱਗੇ ਹੋ, ਅਸੀਂ ਨਹੀਂ ਇਹ ਕੁਝ ਕਰ ਸਕਦੇ, ਸਰੀਰ ਨੂੰ ਤੱਤਾਂ ਦੇ ਵਿੱਚ ਅਸੀਂ ਨਹੀਂ ਸਮਾ ਸਕਦੇ, ਪਰ ਤੁਸੀਂ ਇਹ ਸਭ ਕੁਝ ਕੀਤਾ ਜੀ। ਇਹ ਨਵ ਨਿਧੀ ਹੈ, ਭਾਵ ਕਿ ਨੌ ਨਿਧੀਆਂ, ਉਹਦੇ ਵਿੱਚ ਸਾਰੀਆਂ ਚੀਜ਼ਾਂ ਆ ਜਾਂਦੀਆਂ ਨੇ। ਸਰੀਰ ਨੂੰ ਛੋਟਾ ਕਰਨਾ, ਸਰੀਰ ਨੂੰ ਵੱਡਾ ਕਰਨਾ, ਸਰੀਰ ਨੂੰ ਜੁਦਾ ਜੁਦਾ ਕਰ ਲੈਣਾ, ਲਹਿਦਾ ਕਰ ਲੈਣਾ, ਪੰਜਾਂ ਤੱਤਾਂ ਵਿੱਚ ਸਮਾ ਲੈਣਾ, ਤੇ ਹਰੇਕ ਕਿਸਮ ਦੀ ਬਰਕਤ, ਕਿਸੇ ਚੀਜ਼ ਨੂੰ ਹੱਥ ਪਾਉਣਾ ਉਹਦੇ ਵਿੱਚ ਬਰਕਤ ਹੋ ਜਾਣੀ। ਇਹ ਸਾਰੀਆਂ ਚੀਜ਼ਾਂ ਨੌ ਨਿਧੀ ਵਿੱਚ ਆਉਂਦੀਆਂ ਨੇ ਜੀ। ਜਿਹੜੀ ਰਿੱਧ ਹੈ ਉਹ ਕੇਵਲ ਇੱਕੋ ਦੀ ਇੱਕੋ ਚੀਜ਼ ਹੈ ਜੀ, ਉਹ ਕੇਵਲ ਥੋੜ੍ਹੀ ਚੀਜ਼ ਨੂੰ ਵੱਡਿਆਂ ਕਰ ਸਕਦਾ, ਬਾਕੀ ਹੋਰ ਕੁਝ ਨਹੀਂ। ਨਵ ਨਿਧੀ, ਉਹਦੇ ਵਿੱਚ ਸਾਰੀਆਂ ਚੀਜ਼ਾਂ ਆ ਜਾਂਦੀਆਂ ਨੇ। ਸਾਹਿਬ ਜੀ ਕਹਿੰਦੇ ਇਹ ਫਲ ਤਿਸ ਜਨ ਕੈ ਮੁਖ ਭਣੇ, ਗੁਰੂ ਨਾਨਕ ਨਾਮ ਬਚਨ ਮਨ ਸੁਣੇ। ਜਿਹੜਾ ਸਤਿਗੁਰੂ ਦੀ ਗੱਲ ਨੂੰ ਮਨ ਕਰਕੇ ਸੁਣਦਾ ਹੈ, ਇਹ ਦਸੀਆਂ ਚੀਜ਼ਾਂ ਸਾਰੀਆਂ ਉਹਨੂੰ ਮਿਲ ਜਾਂਦੀਆਂ ਨੇ ਜੀ। ਬੁੱਧ, ਜਿਹਦਾ ਅਰਥ ਹੁੰਦਾ ਚੰਗੀ ਅਕਲ ਆ ਜਾਣੀ, ਚੰਗੀ ਸਮਝ ਆ ਜਾਣੀ, ਚੰਗੀ ਸਮਝ ਆ ਜਾਂਦੀ ਹੈ ਗੁਰੂ ਦੀ ਗੱਲ ਸੁਣਨ ਨਾਲ। ਗਿਆਨ, ਚੰਗਾ ਗਿਆਨ ਆ ਜਾਂਦਾ ਹੈ। ਇੱਕ ਹੁੰਦਾ ਕਿਤਾਬੀ ਗਿਆਨ, ਜਿਹਦੇ ਕੋਲ ਕੇਵਲ ਕਿਤਾਬੀ ਗਿਆਨ ਹੈ ਨਾ, ਉਹਦੇ ਕੋਲ ਨਾਲ ਉਸ ਗਿਆਨ ਦਾ ਅਹੰਕਾਰ ਹੋਏਗਾ ਜੀ। ਪੜਿਆ ਮੂਰਖ ਆਖੀਐ, ਜਿਤ ਲਬ ਲੋਭ ਹੰਕਾਰਾ। ਸਤਿਗੁਰੂ ਨੇ ਕੇਵਲ ਕਿਤਾਬੀ ਅੱਖਰੀ ਗਿਆਨ ਨੂੰ ਹਾਸਲ ਕਰਨ ਵਾਲਾ ਅਹੰਕਾਰੀ ਬੰਦਾ, ਉਹ ਬੇਸ਼ੱਕ ਸਮਝਦਾ ਕਿ ਮੈਂ ਸਭ ਤੋਂ ਸਿਆਣਾ ਵਾਂ। ਸਤਿਗੁਰੂ ਜੀ ਕਹਿੰਦੇ ਤੇਰੇ ਵਰਗਾ ਮੂਰਖ ਕੋਈ ਨਹੀਂ, ਗਿਆਨ ਹੋਣ ਦੇ ਬਾਵਜੂਦ ਤੂੰ ਅਹੰਕਾਰ ਕਰੀ ਜਾਂਦਾ। ਸਾਹਿਬ ਜੀ ਕਹਿੰਦੇ ਗਿਆਨ, ਸ੍ਰੇਸ਼ਟ ਗਿਆਨ ਆ ਜਾਣਾ ਜੀ। ਸਰਬ ਤੈ ਸਿੱਧ, ਸਾਰੀਆਂ ਸਿੱਧ ਕਰਾਮਾਤਾਂ, ਤਾਕਤਾਂ, ਸਿੱਧੀਆਂ ਕਾਮਯਾਬੀਆਂ ਉਹਨੂੰ ਹਾਸਲ ਹੋ ਜਾਂਦੀਆਂ ਨੇ ਜਿਹਦੇ ਕੋਲ ਗੁਰੂ ਨਾਨਕ ਨਾਮ ਬਚਨ ਮਨ ਸੁਣੇ। ਜਿਹੜਾ ਮਨ ਕਰਕੇ ਗੁਰੂ ਦੇ ਬਚਨ ਸੁਣਦਾ ਹੈ, ਉਹ ਬੁੱਧੀ ਕਰਕੇ ਸਿਆਣਾ ਸਿੱਧ ਹੋ ਜਾਂਦਾ ਹੈ, ਚੰਗਾ ਉਹਦੇ ਕੋਲ ਗਿਆਨ ਆ ਜਾਂਦਾ ਹੈ, ਸਾਰੇ ਸਿੱਧੀਆਂ ਕਰਾਮਾਤਾਂ ਆ ਜਾਂਦੀਆਂ ਨੇ। ਵਿੱਦਿਆ, ਉਹਨੂੰ ਦੁਨਿਆਵੀ ਕਿਸੇ ਵੀ ਵਿੱਦਿਆ ਦੀ ਹਾਸਲ ਕਰਨ ਦੀ ਲੋੜ ਨਹੀਂ ਆਉਂਦੀ, ਸਾਰੀ ਵਿੱਦਿਆ ਦਾ ਗਿਆਨ ਉਹਦੇ ਕੋਲ ਹੁੰਦਾ ਜੀ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਸਕੂਲ ਵਿੱਚ ਜਾ ਕੇ ਕੋਈ ਵਿੱਦਿਆ ਥੋੜ੍ਹਾ ਪੜ੍ਹੀ, ਪਰ 30 ਰਾਗਾਂ ਵਿੱਚ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੀ ਬਾਣੀ ਹੈ ਜੀ।
ਉਹਨੂੰ ਕਿਤਾਬੀ ਵਿੱਦਿਆ ਪੜ੍ਹਨ ਦੀ ਲੋੜ ਨਹੀਂ, ਸਾਰਾ ਕੁਝ ਉਹਦੇ ਕੋਲ ਵਿੱਦਿਆ ਦਾ ਗਿਆਨ ਆ ਜਾਂਦਾ ਜੀ। ਸਤਿਗੁਰੂ ਗੁਰੂ ਨਾਨਕ ਸਾਹਿਬ ਪਹਿਲੇ ਦਿਨ ਜਾਂਦੇ ਆ ਗੋਪਾਲ ਪਾਂਧੇ ਦੇ ਕੋਲ ਪੜ੍ਹਨ ਲਈ। ਗੋਪਾਲ ਪਾਂਧਾ ਗੁਰੂ ਨਾਨਕ ਸਾਹਿਬ ਜੀ ਨੂੰ ਲਿਖਣ ਦੇ ਲਈ ਪੂਰਨੇ ਪਾ ਕੇ ਦਿੰਦਾ ਹੈ ਤੇ ਉਹ ਇੱਕ ਤੋਂ ਸ਼ੁਰੂ ਕਰਦਾ, ਬਾਬਾ ਨਾਨਕ ਨੇ ਸਵਾ ਦਾ ਪਹਾੜਾ, ਡੇਢ ਦਾ, 1.75 ਦਾ ਸਾਰਾ ਪਹਾੜਾ ਪਹਿਲੇ ਦਿਨ ਸੁਣਾਤਾ ਜੀ। ਉਹ ਗੋਪਾਲ ਪਾਂਧਾ ਵੀ ਹੈਰਾਨ ਹੋਇਆ, ਕਹਿੰਦਾ ਇਹ ਪਹਾੜਾ ਤੇ ਮੈਨੂੰ ਵੀ ਨਹੀਂ ਆਉਂਦਾ। ਉਹ ਵੀ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਝੁਕ ਗਿਆ, ਕਹਿੰਦਾ ਜਿਹੜਾ ਧੁਰ ਤੋਂ ਪੜ੍ਹ ਕੇ ਆਇਆ ਹੋਵੇ ਤੇ ਉਹਨੂੰ ਮੇਰੇ ਵਰਗਾ ਟੀਚਰ ਕੀ ਪੜ੍ਹਾ ਸਕਦਾ। ਉਹਨੇ ਹੱਥ ਜੋੜੇ ਤੇ ਗੁਰੂ ਨਾਨਕ ਸਾਹਿਬ ਦੇ ਨਾਲ ਗਿਆ ਤੇ ਮਹਿਤਾ ਕਲਿਆਣ ਦਾਸ ਨੂੰ ਕਹਿੰਦਾ, ਮੈਂ ਤੇਰੇ ਪੁੱਤਰ ਨੂੰ ਨਹੀਂ ਪੜ੍ਹਾ ਸਕਦਾ, ਇਹ ਤੇ ਪਹਿਲੇ ਦਿਨ ਮੈਨੂੰ ਪੜ੍ਹਾ ਕੇ ਆ ਗਿਆ ਜੀ। ਉਹਦੇ ਕੋਲ ਦੁਨਿਆਵਿਕ ਵਿੱਦਿਆ ਨੂੰ ਪੜ੍ਹਨ ਦੀ ਲੋੜ ਨਹੀਂ, ਉਹਨੂੰ ਤੇ ਧੁਰ ਪਰਮਾਤਮਾ ਦੇ ਘਰ ਵਿੱਚੋਂ ਦੁਨਿਆਵਿਕ ਵਿੱਦਿਆ ਦਾ ਗਿਆਨ ਸਤਿਗੁਰੂ ਦੇ ਕੇ ਧਰਤੀ ਤੇ ਘੱਲਦਾ ਹੈ। ਜਿਹੜਾ ਗੁਰੂ ਦੀ ਗੱਲ ਨੂੰ ਮਨ ਕਰਕੇ ਸੁਣ ਲੈਂਦਾ ਜੀ। ਵਿੱਦਿਆ, ਤਪ, ਸਰੀਰ ਨੂੰ ਕਸ਼ਟ ਦੇ ਕੇ ਸਾਧਨਾ ਕਰਨੀ, ਜੋਗ, ਜੋਗੀਆਂ ਵਾਲੇ ਸਾਧਨ ਕਰਨੇ, ਧੂਣੀਆਂ ਤਪਾ ਕੇ ਬਹਿਣਾ, ਪ੍ਰਭ ਧਿਆਨ, ਪ੍ਰਭੂ ਪਰਮਾਤਮਾ ਦੇ ਨਾਲ ਧਿਆਨ ਕਿਵੇਂ ਜੋੜਨਾ ਹੈ, ਇਹ ਸਾਰੀਆਂ ਚੀਜ਼ਾਂ ਸਤਿਗੁਰੂ ਜੀ ਕਹਿੰਦੇ ਉਹਨੂੰ ਅਭਿਆਸ ਕਰਨ ਦੀ ਲੋੜ ਨਹੀਂ, ਉਹਦੇ ਕੋਲ ਸਾਰੀਆਂ ਚੀਜ਼ਾਂ ਆ ਜਾਂਦੀਆਂ ਨੇ। ਬਾਬਾ ਦੇਖੈ ਧਿਆਨ ਧਰ ਜਲਤੀ ਸਭ ਪ੍ਰਿਥਵੀ ਦਿਸ ਆਈ।